ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹ ਸਾਡੇ ਗੁਰੂ ਹੋਣ ਦੇ ਨਾਲ ਨਾਲ ਬਹੁਤ ਵੱਡੇ ਭੂਗੋਲਿਕ ਸਥਿਤੀ ਤੇ ਬਹੁਤ ਵੱਡੇ ਸਾਇੰਟਿਸਟ ਵੀ ਸੀਗੇ। ਉਹ ਬਣਾਉਣ ਨੂੰ ਆਪਣਾ ਰਾਜ ਇੱਥੇ ਤੋਂ ਮੁਗਲਾਂ ਤੋਂ ਦੂਰ ਵੀ ਬਣਾ ਸਕਦੇ ਸੀਗੇ। ਹਜ਼ੂਰ ਸਾਹਿਬ ਬਹਿ ਜਾਂਦੇ, ਪਹਿਲਾਂ ਹੀ ਪਟਨਾ ਸਾਹਿਬ ਬਹਿ ਜਾਂਦੇ। ਉਹਨਾਂ ਨੇ ਦੇਖਿਆ ਵੀ ਜਿਹੜੀ ਮੇਰੀ ਕੌਮ ਹੈ ਉਹ ਕਦੇ ਭੁੱਖੀ ਨਾ ਮਰੇ। ਉਹਨਾਂ ਨੇ ਭੂਗੋਲਿਕ ਸਥਿਤੀ ਦੇਖੀ ਵੀ ਜਿਹੜੀ ਆਹ ਧਰਤੀ ਹੈ ਵੀ ਇਹ ਹਜ਼ਾਰਾਂ ਸਾਲ ਬੰਜਰ ਨਹੀਂ ਹੋਊ। ਜੇ ਵੱਧੋ ਵੱਧ ਇਹ ਬੰਜਰ ਹੋਣੀ ਹੈ ਨਾ, ਇਹ ਸਾਇੰਟਿਸਟਾਂ ਨੇ ਪ੍ਰੂਵ ਕਰਤਾ ਵੀ 3 ਸਾਲ ਬੰਜਰ ਹੋਊ ਇਹ ਧਰਤੀ ਜੇ ਹੋਈ, ਜਿਹੜੀ ਆਹ ਆਪਣੇ ਪੰਜਾਬ ਦੀ ਧਰਤੀ ਹੈ, ਕੁਛ ਪਾਕਿਸਤਾਨੀ ਏਰੀਆ, ਕੁਛ ਹਰਿਆਣੇ ਦਾ ਏਰੀਆ, ਵੀ ਉਹ ਤੋਂ ਵੱਧ ਬੰਜਰ ਨਹੀਂ ਹੋ ਰਹੀ। ਆਉਣੇ ਵਾਲੇ ਸਮੇਂ ਦੇ ਵਿੱਚ ਦੁਨੀਆ ਦੀਆਂ 70% ਧਰਤੀਆਂ ਬੰਜਰ ਹੋਣ ਜਾ ਰਹੀਆਂ ਨੇ, ਉਹਨਾਂ ਨੇ ਅਨਾਜ ਪੈਦਾ ਕਰਨਾ ਹੀ ਨਹੀਂ ਹੈਗਾ। ਇੱਕੋ ਇੱਕ ਇਹ ਧਰਤੀ ਸੀਗੀ ਸਾਡੀ। ਤੁਸੀਂ ਦੇਖੋ ਕਿੱਡੀ ਦੂਰ ਦ੍ਰਿਸ਼ਟੀ ਸੀਗੀ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਸਾਡੇ ਪਿਤਾ ਦੀ। ਉਹਨੇ ਸਾਡੀ ਕੌਮ ਇੱਥੇ ਬਿਠਾਈ। ਹੁਣ ਸਾਡੇ ਕਿੰਨੇ ਕਰਮ ਮਾੜੇ ਨੇ ਸਾਡੇ ਲੋਕਾਂ ਦੇ, ਮੈਨੂੰ ਇਹ ਨਹੀਂ ਸਮਝ ਆਈ। ਠੀਕ ਆ, ਤੁਸੀਂ ਪੈਸਾ ਕਮਾਓ, ਉਹ ਜਾਓ ਬਾਹਰ, ਦੁਨੀਆ ਘੁੰਮੋ ਫਿਰੋ, ਸਭ ਕੁਝ ਕਰੋ, ਪਰ ਆਪਣਾ ਘਰ ਨਾ ਛੱਡੋ। ਇਹ ਸਾਡੀ ਜੜ ਹੈ। ਜਿੰਨਾ ਚਿਰ ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਪੰਜਾਬ ਸਾਡੀ ਪਿੱਠ ਤੇ ਖੜਾ ਨਾ ਬਾਈ, ਉਨਾ ਚਿਰ ਵਿਦੇਸ਼ਾਂ ਦੇ ਵਿੱਚ ਸਾਡੀ ਧਾਕ ਹੈ। ਜਿੱਦਣ ਸਾਡੀ ਜੜ ਪੱਟੀ ਗਈ, ਇਹ ਗੋਰਿਆਂ ਨੇ ਸਾਨੂੰ ਕੱਢ ਦੇਣਾ ਉੱਥੋਂ। ਗੋਰੇ ਸਾਨੂੰ ਪਸੰਦ ਨਹੀਂ ਕਰਦੇ, ਕੋਈ ਸਾਨੂੰ ਵਾਈਟ ਕਾਲਰ ਜੌਬ ਨਹੀਂ ਦਿੰਦੇ ਉੱਥੇ। ਸਾਡੀਆਂ ਤੁਸੀਂ ਜੌਬਾਂ ਦੇਖੋ ਉੱਥੇ ਬਾਹਰਲੇ ਮੁਲਕਾਂ 'ਚ ਕੀ ਨੇ। ਸਾਡੀਆਂ ਕੁੜੀਆਂ, ਵੀਡੀਓ ਚੱਲ ਰਹੀ ਹੈ, ਸੀਮਿੰਟ ਲੜਾ ਰਹੀਆਂ ਨੇ, ਕੋਈ ਬੋਰਡ ਚੱਕ ਕੇ ਐਂ ਖੜੀ ਹੈ ਵੀ ਇੱਥੇ ਪੀਜ਼ਾ ਖਾਓ ਆ ਕੇ। ਅਸੀਂ ਆਪਣੇ ਇੱਜ਼ਤਾਂ ਨੂੰ ਸਾਂਭ ਸੰਭਾਲ ਲੁਕੋ ਕੇ ਰੱਖਣ ਵਾਲੇ ਲੋਕ, ਅਸੀਂ ਬਾਈ ਇੱਜ਼ਤਾਂ ਸਾਡੀਆਂ ਸੜਕਾਂ ਤੇ ਰੋਲੀ ਫਿਰਦੇ ਆ ਉੱਥੇ। ਦੱਸੋ ਕਾਹਦੀ ਇੱਜ਼ਤ ਆ? ਕੋਈ ਕਹਿ ਦੂਗਾ ਘੈਂਟ ਸਰਦਾਰ ਵੀ ਮੁੱਛ ਵੀ ਹਾਂ ਮੇਰੀ ਕੁੜੀ ਬਾਈ ਉੱਧਰ ਵਾਈਟ ਜੌਬ ਕਰਦੀ ਆ ਜਾਂ ਕੋਈ ਉਹ ਕਰਦਾ। ਠੀਕ ਹੈ, ਇੱਕਾ ਦੁੱਕਾ ਹੋਣਗੇ, ਪਰ ਬਾਈ ਅਸੀਂ ਸਰਦਾਰੀਆਂ ਰੋਲਣੀਆਂ ਬਾਈ, ਮਨ ਤੇ ਬੜਾ ਮਨ ਉਹ ਹੁੰਦਾ ਉਦਾਸ ਬਈ ਅਸੀਂ ਉਹ ਵਾਰਸਾਂ, ਉਹਨਾਂ ਦੇ ਵਾਰਸਾਂ ਜਿਨ੍ਹਾਂ ਨੇ ਆਪਣੀ ਇੱਜ਼ਤਾਂ ਬੜੀਆਂ ਸਾਂਭ ਕੇ ਰੱਖੀਆਂ।
ਜੀ।